ਇਹਨੂੰ ਹੀ ਆਸ਼ੂ ਦੀ ਹੱਟੀ ਕਹਿੰਦੇ ਆ, ਇਹਨੂੰ ਹੀ ਆਸ਼ੂ ਦੀ ਹੱਟੀ ਕਹਿੰਦੇ ਆ।
ਇਹਨੂੰ ਹੀ ਆਸ਼ੂ ਦੀ ਹੱਟੀ ਕਹਿੰਦੇ ਆ।
ਸੂਟਾਂ ਵਿੱਚ ਜਿੱਤ ਚੁੱਕੀ ਆ ਜੀ ਆਸ਼ੂ ਦੀ ਹੱਟੀ ਪੂਰੇ Punjab ਨੂੰ। ਤੇ ਹੁਣ ਆਪਾਂ ਕੀਤਾ ਮੁੰਡਿਆਂ ਵੱਲ ਦੇ ਵੱਲ ਨੂੰ ਕੂਚ। ਹੁਣ ਮੁੰਡਿਆਂ ਵੱਲ ਨੂੰ ਕੂਚ ਹੋ ਚੁੱਕਾ, ਤੁਸੀਂ ਜੋ ਮਰਜ਼ੀ ਲੈ ਸਕਦੇ ਆ। ਇਹ Punjab ਕੀ ਲੁਧਿਆਣੇ ਜਿੰਨੇ ਵੀ ਹੋਲਸੇਲਰ ਆ, ਸਾਰਿਆਂ ਨੂੰ ਵਕਤ ਪਿਆ ਹੋਇਆ, ਦੋ ਸੌ ਰੁਪਏ ਰੇਟ ਨਿਕਲਿਆ ਹੋਇਆ ਇਹਦਾ। ਜਿਹੜੇ ਕੱਲ ਕਲਰ ਚਾਹੀਦੇ ਆ, ਕੁਆਂਟੀਟੀ ਚਾਹੀਦੀ, ਜਿੰਨੀ ਚਾਹੀਦੀ ਆ ਓਨੀ ਮਿਲ ਜਾਣੀ। ਟੀ-ਸ਼ਰਟ ਇੱਕ ਸੌ ਨੱਬੇ ਜੀ ਐਸ ਐਮ ਤੁਹਾਨੂੰ ਦੋ ਸੌ ਰੁਪਏ 'ਚ ਮਿਲੂਗੀ, ਜਿਹਨੂੰ ਆਪਾਂ ਕਾਟਨ ਲੈਕ ਦੇ ਨਾਮ ਨਾਲ ਸਾਡੀ ਭਾਸ਼ਾ ਵਿੱਚ ਜਾਣਿਆ ਜਾਂਦਾ ਵਾ। ਲਹਿੰਗੇ, ਗਰਾਰੇ, ਸ਼ਰਾਰੇ ਜੋ ਤੁਸੀਂ ਮਰਜ਼ੀ ਲੈ ਸਕਦੇ ਆ। ਨਾਈਟ ਸੂਟ ਤੁਹਾਨੂੰ ਜਿਹੜਾ ਤੁਸੀਂ ਮਰਜ਼ੀ ਲੈ ਸਕਦੇ ਆ, ਐਮ ਸਾਈਜ਼ ਤੋਂ ਲੈ ਕੇ ਛੇ ਐਕਸਲ, ਸੱਤ ਐਕਸਲ ਤੱਕ। ਸੀਤਾ ਸਲਾਇਆ ਸੂਟ ਆ ਜੀ, open challenge, open challenge,
Open challenge ਆ ਆਸ਼ੂ ਦੀ ਹੱਟੀ ਦਾ ਹਮੇਸ਼ਾ।
ਪੰਜ ਸੌ ਰੁਪਏ ਦੇ ਵਿੱਚ ਦੇ ਦੇਣਾ ਨਾਇਰਾ ਕੱਟ ਤੁਹਾਨੂੰ ਸੂਟ।
ਤੇ ਅੱਜ ਅਸੀਂ ਪਹੁੰਚ ਚੁੱਕੇ ਹਾਂ ਆਸ਼ੂ ਦੀ ਹੱਟੀ, Phagwara, opposite bus stand, near Axis Bank. ਤੇ ਗੱਲਬਾਤ ਕਰ ਲੈਂਦੇ ਹਾਂ ਕਿ ਆਸ਼ੂ ਦੀ ਹੱਟੀ ਦੇ ਵਿੱਚ ਅੱਜ ਗਰਮੀਆਂ ਦੇ ਕਿਹੜੇ-ਕਿਹੜੇ ਆਰਟੀਕਲ ਨੇ, ਕਿਹੜਾ ਫੈਬਰਿਕ ਹੈ ਜੋ ਸਾਨੂੰ ਬੇਹੱਦ ਟ੍ਰੈਂਡਿੰਗ ਤੇ ਕੂਲ ਬਣਾ ਕੇ ਰੱਖ ਸਕਦਾ ਹੈ। ਵੀਰ ਜੀ, ਕੀ ਕੀ ਲੈ ਕੇ ਆਏ ਹੋ ਇਸ ਵਾਰ ਸਮਰ?
ਸੂਟਾਂ ਵਿੱਚ ਜਿੱਤ ਚੁੱਕੀ ਆ ਜੀ ਆਸ਼ੂ ਦੀ ਹੱਟੀ ਪੂਰੇ Punjab ਨੂੰ। ਤੇ ਹੁਣ ਆਪਾਂ ਕੀਤਾ ਮੁੰਡਿਆਂ ਵੱਲ ਦੇ ਵੱਲ ਨੂੰ ਕੂਚ। ਹੁਣ ਮੁੰਡਿਆਂ ਵੱਲ ਨੂੰ ਕੂਚ ਹੋ ਚੁੱਕਾ, ਤੁਸੀਂ ਜੋ ਮਰਜ਼ੀ ਲੈ ਸਕਦੇ ਆ, ਐਕਸਲ ਤੋਂ ਲੈ ਕੇ ਟ੍ਰਿਪਲ ਐਕਸਲ, ਪੰਜ ਐਕਸਲ ਤੱਕ, ਐਮ ਐਲ ਐਕਸਲ ਜੋ ਤੁਹਾਨੂੰ ਚਾਹੀਦਾ ਆਸ਼ੂ ਦੀ ਹੱਟੀ ਤੇ ਤੁਹਾਨੂੰ ਮਿਲ ਜਾਣੀ। ਟੀ-ਸ਼ਰਟ ਮਿਲ ਜਾਣੀ ਆ, ਸ਼ਰਟ ਮਿਲ ਜਾਣੀ ਆ, ਲੋਅਰ ਮਿਲ ਜਾਣੇ ਆ, ਲੇਡੀਜ਼ ਨਾਈਟ ਸੂਟ ਮਿਲ ਜਾਣੇ ਆ। ਹੁਣ ਇੱਕ ਸ਼ਰਟ ਤੁਹਾਨੂੰ ਮੈਂ ਖੋਲ ਕੇ ਨਿਗਾਹ ਕਰਾਉਣ ਲੱਗਾ ਕੈਮਰੇ ਵਿੱਚ ਤੁਹਾਡੇ। ਇਹਦਾ ਰੇਟ ਹੈਗਾ ਸਿਰਫ ਤੇ ਸਿਰਫ ਦੋ ਸੌ ਰੁਪਏ। ਇਹ Punjab ਕੀ ਲੁਧਿਆਣੇ ਜਿੰਨੇ ਵੀ ਹੋਲਸੇਲਰ ਆ, ਸਾਰਿਆਂ ਨੂੰ ਵਕਤ ਪਿਆ ਹੋਇਆ, ਦੋ ਸੌ ਰੁਪਏ ਰੇਟ ਨਿਕਲਿਆ ਹੋਇਆ ਇਹਦਾ। ਜਿਹੜੀ ਤੁਸੀਂ ਟ੍ਰਿਪਲ ਐਕਸਲ ਟੀ-ਸ਼ਰਟ ਜਾਂ ਸ਼ਰਟ ਲੈ ਲੂੰਗੇ, ਉਹਦਾ ਦਸ ਰੁਪਏ ਵਧੂਗਾ। ਐਲ ਐਕਸਲ ਤੱਕ ਕੋਈ ਰੇਟ ਨਹੀਂ ਹੈਗਾ, ਇਹ ਦੋ ਸੌ ਰੁਪਏ 'ਚ ਤੁਹਾਨੂੰ ਮਿਲੂਗੀ ਜੀ।
ਮਾਰਕੀਟ ਦੇ ਵਿੱਚ ਦੋ ਸੌ ਦੀ ਸ਼ਰਟ ਤੁਸੀਂ ਦਿਖਾ ਰਹੇ ਹੋ, ਲੇਕਿਨ ਬਹੁਤ ਮੁਸ਼ਕਿਲ ਹੈ ਕਿ ਇਸ ਪ੍ਰਾਈਸ ਦੇ ਵਿੱਚ ਸ਼ਰਟਾਂ ਆਉਣ।
ਮੈਂ ਸਹਿਮਤ ਹਾਂ ਜੀ, ਇਹਨੂੰ ਹੀ ਆਸ਼ੂ ਦੀ ਹੱਟੀ ਕਹਿੰਦੇ ਆ। ਸੂਟਾਂ ਵਿੱਚ ਵੀ ਇਹਨੂੰ ਹੀ ਆਸ਼ੂ ਦੀ ਹੱਟੀ ਕਹਿੰਦੇ ਸੀ ਤੇ ਜੈਂਟਸ ਵਿੱਚ ਵੀ ਇਹਨੂੰ ਆਸ਼ੂ ਦੀ ਹੱਟੀ ਕਹਿੰਦੇ ਆ। ਤੁਸੀਂ ਨਿਗਾਹ ਮਾਰ ਸਕਦੇ ਹੋ, ਐਮ ਐਲ ਐਕਸਲ ਤੱਕ ਤੁਹਾਨੂੰ ਦੋ ਸੌ ਰੁਪਏ ਦੀ ਮਿਲੂਗੀ ਸ਼ਰਟ। ਜਦੋਂ ਡਬਲ ਐਕਸਲ ਜਾਂ ਟ੍ਰਿਪਲ ਐਕਸਲ ਆਊਗਾ, ਉਦੋਂ ਦਸ ਰੁਪਏ ਰੇਟ ਵਧੂਗਾ ਜੀ। ਵੈਸੇ ਤੁਹਾਨੂੰ ਦੋ ਸੌ ਰੁਪਏ 'ਚ ਸ਼ਰਟ ਮਿਲੂਗੀ, ਦਾ ਦੋ ਸੌ ਦਸ ਰੁਪਏ 'ਚ।
ਫੈਬਰਿਕ ਕਿਹੋ ਜਿਹਾ ਹੈਗਾ? ਤੁਸੀਂ ਫੈਬਰਿਕ ਵੀ ਦਿਖਾਓ, ਕਿਸ ਤਰ੍ਹਾਂ ਦੇ ਕਲਰਸ ਹੈਗੇ ਨੇ, ਕਿਉਂਕਿ ਲੜਕਿਆਂ ਨੂੰ ਕਿਸ ਤਰ੍ਹਾਂ ਕੀ ਦੀਆਂ ਸ਼ਰਟ ਪਸੰਦ ਨੇ, ਕਿਹੜੇ ਲੁੱਕ ਨੂੰ ਪਸੰਦ ਕਰਦੇ ਨੇ ਲੜਕੇ।
ਮੁੰਡਿਆਂ ਦੇ ਵਿੱਚ ਆਂਦੇ ਚੈੱਕ ਆ ਜਾਂਦਾ ਜੀ, ਜਾਂ ਪ੍ਰਿੰਟ ਆ ਜਾਂਦਾ ਜਾਂ ਪਲੇਨ ਆ ਜਾਂਦਾ। ਆਪਣੇ ਮੁੰਡਿਆਂ ਦੇ ਵਿੱਚ ਸਾਰੇ ਤੁਹਾਨੂੰ ਕਲਰ ਮਿਲ ਜਾਣੇ ਆ, ਚਾਹੇ ਚੈੱਕ ਲੈ ਲਓ, ਚਾਹੇ ਪਲੇਨ ਲੈ ਲਓ, ਚਾਹੇ ਪ੍ਰਿੰਟ ਲੈ ਲਓ। ਦੋ ਸੌ ਰੁਪਏ 'ਚ ਸ਼ਰਟ ਮਿਲ ਜਾਣੀ ਆ, ਐਕਸਲ ਡਬਲ ਐਕਸਲ ਤੱਕ ਜਾਣੀ ਕਿ ਉਦੋਂ ਰੇਟ ਵੱਧਦਾ। ਵੈਸੇ ਤੁਹਾਨੂੰ ਜਿਹੜੇ ਕੱਲ ਕਲਰ ਚਾਹੀਦੇ ਆ, ਕੁਆਂਟੀਟੀ ਚਾਹੀਦੀ, ਜਿੰਨੀ ਚਾਹੀਦੀ ਆ ਓਨੀ ਮਿਲ ਜਾਣੀ। ਬਿੱਲੇ ਖੋਲੀ ਇੱਕ ਚੈੱਕ ਦੇ ਵਿੱਚ, ਪਲੇਨ 'ਚ, ਪ੍ਰਿੰਟ 'ਚ ਸਾਰੇ ਕਲਰ ਮਿਲ ਜਾਣੇ ਜਿਹੜੇ ਤੁਹਾਨੂੰ ਚਾਹੀਦੇ ਆ। ਲਓ ਜੀ, ਪਲੇਨ ਦੇ ਇੱਕ ਪ੍ਰਿੰਟ ਖੋਲ ਦੇ, ਪ੍ਰਿੰਟ ਸ਼ਰਟ ਵੀ ਬਹੁਤ ਵਧੀਆ ਵਾ ਸਾਰੀ, ਜਿਹੜੀ ਤੁਸੀਂ ਕਹੋਗੇ ਉਹੀ ਤੁਹਾਨੂੰ ਦੋ ਸੌ ਰੁਪਏ ਦੇ ਵਿੱਚ ਸ਼ਰਟ ਤੁਹਾਨੂੰ ਮਿਲ ਜਾਣੀ ਆ ਆਪਣੇ ਕੋਲ। ਬਾਕੀ ਰਹਿ ਗਈ ਟੀ-ਸ਼ਰਟ ਦੇ ਵਿੱਚ, ਆਜੋ ਤੁਹਾਨੂੰ ਟੀ-ਸ਼ਰਟ 'ਚ ਵੀ ਨਿਗਾਹ ਕਰਾਉਂਦੇ ਆ। ਟੀ-ਸ਼ਰਟ ਦਾ ਸਾਈਜ਼ ਆਊਗਾ ਐਮ ਐਲ ਐਕਸਲ, ਇਹ ਮਿਲਣਗੇ ਦੋ ਸੌ ਰੁਪਏ ਵਿੱਚ। ਜਦੋਂ ਡਬਲ ਐਕਸਲ, ਟ੍ਰਿਪਲ ਐਕਸਲ ਆਊਗਾ, ਉਦੋਂ ਪੰਜਾਹ ਰੁਪਏ ਵਧਣਗੇ ਰੇਟ ਦੇ, ਵੈਸੇ ਨਹੀਂ।
ਟੀ-ਸ਼ਰਟਾਂ ਵੀ ਆਪਣੇ ਦੋ ਸੌ ਰੇਟ ਦੀਆਂ।
ਇੱਕ ਸੌ ਨੱਬੇ G S M T-shirt, ਇੱਕ ਸੌ ਨੱਬੇ G S M ਤੁਹਾਨੂੰ ਦੋ ਸੌ ਰੁਪਏ 'ਚ ਮਿਲੂਗੀ, ਜਿਹਨੂੰ ਆਪਾਂ ਕਾਟਨ ਲੈਕ ਦੇ ਨਾਮ ਨਾਲ ਸਾਡੀ ਭਾਸ਼ਾ ਵਿੱਚ ਜਾਣਿਆ ਜਾਂਦਾ ਵਾ।
ਤੁਸੀਂ ਦੇਖ ਸਕਦੇ ਹੋ ਕਿ ਸ਼ਰਟ ਹੋਵੇ, ਟੀ-ਸ਼ਰਟ ਹੋਵੇ, ਬਹੁਤ ਹੀ ਸਸਤਾ ਰੇਟ ਵੀ ਹੈਗਾ ਹੈ, ਦੋ ਸੌ G S M ਜਿਹੜਾ ਇਹਨਾਂ ਨੇ ਦੱਸਿਆ ਹੈ। ਲੇਕਿਨ ਲੁੱਕ ਦੇਖੋ ਤੇ ਫੈਬਰਿਕ ਵੀ ਦੇਖੋ, ਕਿੰਨਾ ਟ੍ਰੈਂਡਿੰਗ ਲੱਗ ਰਿਹਾ ਹੈ, ਕਿੰਨਾ ਕੂਲ ਲੱਗ ਰਿਹਾ। ਤੁਸੀਂ ਟੀ-ਸ਼ਰਟ ਦਾ ਕਲਰ ਫੈਬਰਿਕ
ਕਲਰ ਜਿਹੜੇ ਕਹੋਗੇ, ਇਸ ਟਾਈਮ ਆਹ ਕਬੂਤਰ ਵਾਲਾ ਪ੍ਰਿੰਟ ਸਾਡੇ ਕਹਿੰਦੇ ਆ, ਬਹੁਤ ਟ੍ਰੈਂਡਿੰਗ ਦੇ ਵਿੱਚ ਆ। ਬੈਕ ਤੇ ਜੀ ਕਬੂਤਰ ਬਣਿਆ ਹੋਇਆ, ਬਹੁਤ ਟ੍ਰੈਂਡਿੰਗ ਦੇ ਵਿੱਚ ਆ। ਇਹ ਦੋ ਸੌ ਰੁਪਏ 'ਚ ਤੁਹਾਨੂੰ ਟੀ-ਸ਼ਰਟ ਮਿਲ ਜਾਣੀ ਇੱਕ ਸੌ ਨੱਬੇ G S M Lycra ਦੇ ਨਾਲ, ਕਾਟਨ ਲੈਕਰਾ ਦੇ ਨਾਲ। ਜਦੋਂ ਤੁਸੀਂ ਲਓਗੇ double X L, triple X L, four X L, ਉਹਦਾ ਰੇਟ ਹੋਊਗਾ ਜੀ ਢਾਈ ਸੌ। ਐਮ ਐਲ ਐਕਸਲ ਤੱਕ ਤੁਹਾਨੂੰ ਦੋ ਸੌ ਰੁਪਏ ਬੜੇ ਆਰਾਮ ਨਾਲ ਮਿਲ ਜਾਣੀ ਆ ਆਪਣੀ ਆਸ਼ੂ ਦੀ ਹੱਟੀ ਤੋਂ।
ਕਾਟਨ ਲੈਕਰਾ ਜਿਹੜੀ ਹੈ ਫੈਬਰਿਕ ਦੱਸੀ ਜਾ ਰਹੀ ਹੈ ਟੀ-ਸ਼ਰਟ ਦੀ। ਤੁਸੀਂ ਹੋਰ ਵੀ ਕਲਰ ਦੇਖਣਾ ਚਾਹੁੰਦੇ ਹੋ, ਤੁਸੀਂ ਦੇਖ ਸਕਦੇ ਹੋ। ਤੇ ਜੇ ਤੁਹਾਡਾ ਦਿਲ ਕਰਦਾ, ਤੁਸੀਂ ਆਨਲਾਈਨ ਵੀ ਜੇ ਕਿਸੇ ਨੇ ਆਰਡਰ ਕਰਨਾ ਹੋਵੇ, ਆਨਲਾਈਨ ਸਿਸਟਮ ਹੈਗਾ।
ਸਕਰੀਨ ਦੇ ਉੱਤੇ ਤੁਹਾਡੇ ਨੰਬਰ ਚੱਲ ਰਿਹਾ ਵਾ, ਇਹੀ ਸਕਰੀਨ ਦੇ ਉੱਤੇ ਨੰਬਰ ਤੁਸੀਂ ਚਲਾ ਲਓ ਜੀ, ਆਨਲਾਈਨ ਆਰਡਰ ਤੁਸੀਂ ਬੁੱਕ ਕਰ ਸਕਦੇ ਹੋ। ਇਸ ਤੋਂ ਇਲਾਵਾ ਇੱਕ ਤੁਹਾਨੂੰ ਮੈਂ ਲੋਅਰ ਦੀ ਕੁਆਲਿਟੀ ਦਿਖਾਉਣ ਲੱਗਾ ਪਿਓਰ ਕਾਟਨ ਦੇ ਵਿੱਚ। ਇੱਕ ਆਂਦਾ ਪਿਓਰ ਕਾਟਨ ਦੇ ਵਿੱਚ, ਇੱਕ ਆਂਦਾ ਐਨ ਐਸ ਦੇ ਵਿੱਚ। ਉਹਦੇ ਵਿੱਚ ਵੀ ਲੋਕ ਕਹਿ ਦਿੰਦੇ ਆ ਜਦੋਂ ਪੰਜ ਐਕਸਲ ਆ ਗਿਆ, ਤਿੰਨ ਐਕਸਲ ਆ ਗਿਆ, ਚਾਰ ਐਕਸਲ ਆ ਗਿਆ, ਉਹ ਪਜਾਮੇ ਦਾ ਰੇਟ ਵੱਧ ਜਾਊਗਾ, ਪਰ ਨਹੀਂ, ਆਸ਼ੂ ਦੀ ਹੱਟੀ ਤੇ ਐਮ ਐਲ ਐਕਸਲ, ਪੰਜ ਐਕਸਲ ਤੱਕ ਲੋਅਰ ਤੁਹਾਨੂੰ ਦੋ ਸੌ ਰੁਪਏ 'ਚ ਮਿਲ ਜਾਣਾ ਪਿਓਰ ਕਾਟਨ ਲੈਕਰਾ ਦੇ ਨਾਲ। ਡਬਲ ਪਾਕਟ ਹੈ ਜੀ, ਡਬਲ ਪਾਕਟ ਆ, ਜਿੱਪਰ ਵਾਲੀ ਪਾਕਟ ਆ। ਤੁਸੀਂ ਜਿਹੜਾ ਮਰਜ਼ੀ ਪਜਾਮਾ ਖੁਲਵਾ ਕੇ ਦੇਖ ਲਓ ਲੋਅਰ, ਉਹ ਡਬਲ ਪਾਕਟ ਦੇ ਨਾਲ ਤੁਹਾਨੂੰ ਦੋ ਸੌ ਰੁਪਏ 'ਚ ਮਿਲ ਜਾਣਾ। ਐਮ ਐਲ ਐਕਸਲ, ਪੰਜ ਐਕਸਲ ਤੱਕ ਆਪਣੇ ਕੋਲ ਪਜਾਮਾ ਇਸ ਟਾਈਮ ਪਿਆ ਹੈ। ਲੇਡੀ ਚਾਹੇ ਉਹ ਲੇਡੀਜ਼ ਲੈ ਲਓ, ਚਾਹੇ ਉਹ ਜੈਂਟਸ ਲੈ ਲਓ।
ਇਹ ਫੈਬਰਿਕ ਪਿਓਰ ਕਾਟਨ ਹੈ।
ਪਿਓਰ ਕਾਟਨ ਆ ਜੀ, ਇਹਨੂੰ ਪੀਸੀ ਕਹਿੰਦੇ ਆ। ਪੀਸੀ ਦਾ ਮਤਲਬ ਹੁੰਦਾ ਪਿਓਰ ਕਾਟਨ। ਇਹਦੇ ਵਿੱਚ
ਤੁਸੀਂ ਦੇਖ ਸਕਦੇ ਹੋ ਕਿ ਪਜਾਮਾ ਜਿਹੜਾ ਦਿਖਾਇਆ ਨੇ, ਲੋਅਰ ਦਿਖਾਇਆ ਹੈ, ਇਹ ਪਿਓਰ ਕਾਟਨ ਦਾ ਹੈਗਾ ਹੈ, ਡਬਲ ਜਿੱਪਰ ਵੀ ਹੈਗੀ ਹੈ। ਇਹ ਬਹੁਤ ਹੀ ਟ੍ਰੈਂਡਿੰਗ ਲੁੱਕ ਲੁੱਕ ਜਿਹੜਾ ਹੈ ਮੁੰਡਿਆਂ ਨੂੰ ਦੇਣ ਵਾਲੀ ਹੈ। ਤੁਸੀਂ ਹੋਰ ਵੀ ਤੁਹਾਨੂੰ ਦਿਖਾਉਂਦੇ ਆ ਵੈਰਾਈਟੀ ਹੋਰ, ਲੋਅਰ ਦੇ ਵਿੱਚ ਕਿਹੜੀ ਕਿਹੜੀ ਵੈਰਾਈਟੀ।
ਲੋਅਰ ਦੇ ਵਿੱਚ ਕਲਰ ਆਉਂਦੇ ਆ ਬਲੈਕ, ਗ੍ਰੇ ਜਾਂ ਨੇਵੀ ਬਲੂ। ਆਪਣੇ ਕੋਲ ਤੁਹਾਨੂੰ ਬਾਰਾਂ ਕਲਰ ਮਿਲ ਜਾਣੇ ਆ, ਜਿਹੜੇ ਕਲਰਾਂ ਦੇ ਨਾਮ ਮੈਨੂੰ ਵੀ ਨਹੀਂ ਯਾਦ ਹੈ। ਬਾਰਾਂ ਕਲਰ ਤੁਹਾਨੂੰ ਮਿਲ ਜਾਣੇ ਆ ਐਮ ਸਾਈਜ਼ ਤੋਂ ਲੈ ਕੇ ਪੰਜ ਐਕਸਲ ਤੱਕ। ਰੇਟ ਲੋਅਰ ਦਾ ਸਿਰਫ ਦੋ ਸੌ ਰੁਪਏ ਰਹੂਗਾ। ਬਾਕੀ ਤੁਹਾਨੂੰ ਸਾਡੇ ਕੋਲੋਂ ਮਿਲਣਗੇ ਨਾਈਟ ਸੂਟ ਲੇਡੀਜ਼, ਉਹ ਵੀ ਤੁਹਾਨੂੰ ਜ਼ਰੂਰ ਨਿਗਾਹ ਕਰਾਵਾਂਗੇ ਜੀ, ਜ਼ਰੂਰ ਦਿਖਾਵਾਂਗੇ।
ਤੇ ਚਲੋ ਚੱਲ ਕੇ ਹੁਣ ਅਸੀਂ ਨਾਈਟ ਸੂਟ ਵੀ ਦੇਖ ਲੈਂਦੇ ਹਾਂ, ਲੇਕਿਨ ਸ਼ਰਟ ਤੇ ਟੀ-ਸ਼ਰਟ ਹੁਣੀ ਦੇਖੀ ਹੈ, ਲੋਅਰ ਵੀ ਅਸੀਂ ਦੇਖਿਆ। ਜੇ ਤੁਸੀਂ ਘਰ ਬੈਠ ਕੇ ਆਨਲਾਈਨ ਵੀ ਆਰਡਰ ਕਰਨਾ ਚਾਹੁੰਦੇ ਹੋ ਤਾਂ ਸਕਰੀਨ ਤੇ ਨੰਬਰ ਚੱਲ ਰਹੇ ਨੇ, ਤੁਸੀਂ ਡਾਇਰੈਕਟ ਫੋਨ ਕਰ ਸਕਦੇ ਹੋ ਤੇ ਆਪਣੇ ਆਰਡਰ ਨੂੰ ਬੁੱਕ ਕਰ ਸਕਦੇ ਹੋ, ਕਿਉਂਕਿ ਰੇਟ ਬੜੇ ਸਸਤੇ ਹੋ ਚੱਲੇ ਨੇ। ਤੁਹਾਨੂੰ ਇਹ ਰੇਟ Punjab ਦੇ ਵਿੱਚ ਕਿਤੇ ਵੀ ਨਹੀਂ ਮਿਲੇਗਾ। ਤੇ ਚੱਲਦੇ ਨਾਈਟ ਸੂਟ ਵੱਲ।
ਨਾਈਟ ਸੂਟ ਤੁਹਾਨੂੰ ਜਿਹੜਾ ਤੁਸੀਂ ਮਰਜ਼ੀ ਲੈ ਸਕਦੇ ਆ, ਐਮ ਸਾਈਜ਼ ਤੋਂ ਲੈ ਕੇ ਛੇ ਐਕਸਲ, ਸੱਤ ਐਕਸਲ ਤੱਕ। ਇਹ ਵੀ ਪੋਲਰ ਵਿੱਚ ਆ, ਪੀਸੀ ਵਿੱਚ ਆ, ਜਿਹਨੂੰ ਆਪਾਂ ਪਿਓਰ ਕਾਟਨ ਕਹਿ ਦਿੰਦੇ ਆ। ਇਹਦਾ ਜਿਹੜਾ ਮਰਜ਼ੀ ਸਾਈਜ਼ ਲੈ ਲਓ। ਸਾਈਜ਼ ਦਾ ਕੋਈ ਇਹਦੇ ਵਿੱਚ ਨਹੀਂ ਕਹਾਂਗੇ ਕਿ ਐਲ ਲੈਣਾ ਜਾਂ ਐਕਸਲ ਜਾਂ ਪੰਜ ਐਕਸਲ ਮਹਿੰਗਾ ਆ ਜਾਂ ਛੇ ਐਕਸਲ ਮਹਿੰਗਾ ਆ। ਸਾਡੀ ਦੁਕਾਨ ਤੇ ਇਦਾਂ ਦਾ ਕੋਈ ਨਹੀਂ ਹੋਊਗਾ। ਨਾਈਟ ਸੂਟ ਤੁਸੀਂ ਛੇ ਐਕਸਲ ਜਾਂ ਸੱਤ ਐਕਸਲ ਤੱਕ ਵੀ ਮਿਲ ਜਾਣਾ ਵਾ। ਸੱਤ ਐਕਸਲ ਵੈਸੇ ਘੱਟ ਆਉਂਦਾ, ਛੇ ਐਕਸਲ ਤੱਕ ਨਾਰਮਲ ਮਿਲ ਜਾਣਾ।
ਵੀਰ ਜੀ, ਤੁਸੀਂ ਨਾਈਟ ਸੂਟ ਦੀ ਸਾਨੂੰ ਫੈਬਰਿਕ ਤੇ ਕਲਰ ਤਾਂ ਦਿਖਾ ਦਿੱਤੇ ਨੇ, ਹੁਣ ਮੈਨੂੰ ਇਹ ਦੱਸੋ ਕਿ ਇਹਦੀ ਪ੍ਰਾਈਸ ਕੀ ਹੈ?
ਇਹ ਐਲ ਸਾਈਜ਼ ਤੋਂ ਲੈ ਕੇ ਛੇ ਐਕਸਲ ਤੱਕ ਤੁਹਾਨੂੰ ਚਾਰ ਸੌ ਰੁਪਏ ਦਾ ਮਿਲਣਾ ਜੀ।
ਜਿਹੜਾ ਮਰਜ਼ੀ ਜਿਹੜਾ ਮਰਜ਼ੀ ਨਾਈਟ ਸੂਟ ਲੈ ਸਕਦੇ ਆ, ਜਿਹੜਾ ਮਰਜ਼ੀ ਸਾਈਜ਼ ਲੈ। ਜੇ ਤੁਸੀਂ ਦੋ ਲਏ, ਉਹ ਤੁਹਾਨੂੰ ਸਾਢੇ ਸੱਤ ਸੌ ਰੁਪਏ ਦੇ ਦੋ ਪੈਣੇ, ਯਾਨੀ ਕਿ ਕੰਬੋ ਦੇ ਵਿੱਚ ਪੰਜਾਹ ਰੁਪਏ ਦਾ ਤੁਹਾਨੂੰ ਫਾਇਦਾ ਹਰੇਕ ਨਾਈਟ ਸੂਟ ਤੇ ਮਿਲਣਾ ਹੀ ਮਿਲਣਾ ਆ।
ਤੁਸੀਂ ਦੇਖ ਸਕਦੇ ਹੋ ਕਿ ਨਾਈਟ ਸੂਟ ਦੇ ਵਿੱਚ ਵੀ ਕਿੰਨਾ ਵਧੀਆ ਆਫਰ ਹੈਗਾ ਆ ਕਿ ਜੇ ਤੁਸੀਂ ਦੋ ਲੈਂਦੇ ਹੋ ਤਾਂ ਸਾਢੇ ਸੱਤ ਸੌ ਦੇ ਤੁਹਾਨੂੰ ਦੋ ਨਾਈਟ ਸੂਟ ਜਿਹੜੇ ਆ ਤੁਸੀਂ ਪਰਚੇਜ਼ ਕਰ ਸਕਦੇ ਹੋ। ਤੁਸੀਂ ਆਸ਼ੂ ਦੀ ਹੱਟੀ ਤੇ ਜਲਦੀ ਜਲਦੀ ਵਿਜ਼ਿਟ ਕਰੋ।
ਇਸ ਟਾਈਮ ਇੱਕ Punjab ਦੀ ਸ਼ਾਨ ਬਣਿਆ ਹੋਇਆ ਸੂਟ, ਜਿਹਨੂੰ ਨਾਇਰਾ ਕੱਟ ਸੂਟ ਕਹਿੰਦੇ ਆ, ਉਹ ਵੀ ਤੁਹਾਨੂੰ ਜ਼ਰੂਰ ਨਿਗਾਹ ਕਰਾਵਾਂਗੇ। ਸੀਤਾ ਸਲਾਇਆ ਸੂਟ ਆ ਜੀ, ਓਪਨ ਚੈਲੰਜ ਆ ਆਸ਼ੂ ਦੀ ਹੱਟੀ ਦਾ, ਹਮੇਸ਼ਾ ਪੰਜ ਸੌ ਰੁਪਏ ਦੇ ਵਿੱਚ ਦੇ ਦੇਣਾ ਨਾਇਰਾ ਕੱਟ ਤੁਹਾਨੂੰ ਸੂਟ। ਇਹ
ਹਾਂਜੀ, ਤੇ ਹੁਣ ਆਪਾਂ ਨਾਇਰਾ ਸੂਟ ਵੱਲ ਆਉਂਦੇ ਹਾਂ। ਨਾਈਟ ਸੂਟ ਅਸੀਂ ਦੇਖ ਲਿਆ, ਬਹੁਤ ਹੀ ਫੈਬਰਿਕ ਉਸਦਾ ਵੀ ਬਹੁਤ ਪਿਆਰਾ ਸੀਗਾ, ਤੁਹਾਨੂੰ ਰੇਟ ਵੀ ਪਤਾ ਚੱਲ ਚੁੱਕਾ ਹੈ। ਤੇ ਹੁਣ ਅਸੀਂ ਨਾਇਰਾ ਕੱਟ ਸੂਟ ਵੱਲ ਆਉਂਦੇ ਹਾਂ। ਇਸ ਦਾ ਫੈਬਰਿਕ ਦੇਖੋ ਜੀ, ਬਹੁਤ ਵਧੀਆ ਹੈ। ਵੀਰ ਜੀ ਦੱਸਿਓ ਇਸ ਦੇ ਵਿੱਚ।
ਪਿਓਰ ਕਾਟਨ ਦੇ ਵਿੱਚ ਹੋਊਗਾ ਜੀ। ਇਹਦਾ ਲੋਅਰ ਸੀਤਾ ਸਲਾਇਆ ਆਂਦਾ ਤੇ ਨਾਲ ਦੁਪੱਟਾ ਇਹਦੇ ਨਾਲ ਹਰੇਕ ਨਾਲ ਮਿਲਦਾ। ਇਹਦੇ ਵਿੱਚ ਵੀ ਸਾਈਜ਼ ਆਉਂਦੇ ਆ ਥ੍ਰੀ ਐਕਸਲ ਤੱਕ। ਇਹਨੂੰ ਸਟਿਚਿੰਗ ਜੇ ਤੁਸੀਂ ਬਾਜ਼ਾਰੋਂ ਕਰਾਣੀ ਹੋਊਗੀ, ਕੋਈ ਘਰ ਦਾ ਵੀ ਟੇਲਰ ਹੋਊਗਾ ਉਹਨੂੰ ਪੁੱਛ ਲਿਓ, ਉਹ ਛੇ ਸੌ ਰੁਪਏ ਸਟਿਚਿੰਗ ਮੰਗੂਗਾ। ਤੇ ਆਸ਼ੂ ਦੀ ਹੱਟੀ ਨੇ ਇਹ ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਸੀਤਾ ਸਲਾਇਆ ਦੇ ਦੇਣਾ ਜੀ। ਕਲਰ ਕੰਬੀਨੇਸ਼ਨ ਕੰਟਰਾਸਟ ਬਹੁਤ ਹੀ ਪਿਆਰੇ ਆ, ਉਹ ਤੁਹਾਨੂੰ ਵਿਜ਼ਿਟ ਕਰਨ ਤੇ ਮਿਲਣੇ ਆ ਜੀ। ਇਹਦੇ ਵਿੱਚ ਐਕਸਟਰਾ ਹੁਣ ਮੈਂ ਤੁਹਾਨੂੰ ਇੱਕ, ਦੋ, ਤਿੰਨ, ਚਾਰ, ਪੰਜ, ਦਸ ਰੰਗ ਦਿਖਾ ਦੂੰਗਾ ਜਾਂ ਵੱਧ ਤੋਂ ਵੱਧ ਬਾਰਾਂ ਜਾਂ ਪੰਦਰਾਂ ਰੰਗ ਆਰਟੀਕਲ ਦਿਖਾ ਦੂੰਗਾ। ਬਾਕੀ ਕੰਬੀਨੇਸ਼ਨ ਕੰਟਰਾਸਟ ਜਿਹੜੇ ਤੁਸੀਂ ਆ ਕੇ ਦੇਖਣੇ, ਉਹ ਤੁਹਾਨੂੰ ਆਸ਼ੂ ਦੀ ਹੱਟੀ ਤੇ ਵਿਜ਼ਿਟ ਕਰਨਾ ਪੈਣਾ, ਜੋ ਹੈ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਬੇਸਮੈਂਟ ਦੇ ਵਿੱਚ ਬਾਹਰ ਬੋਰਡ ਲੱਗੇ ਹੋਏ ਆ, ਤੁਹਾਨੂੰ ਨਿਗਾਹ ਲੱਗ ਜਾਣੀ ਆ ਕਿ ਆਸ਼ੂ ਦੀ ਹੱਟੀ ਕੋਲ ਹੀ ਆ।
ਬਿਲਕੁਲ, ਨਾਇਰਾ ਸੂਟ ਦੇ ਤੁਸੀਂ ਜਿਹੜੇ ਡਿਜ਼ਾਈਨ ਦੇਖੇ, ਜਿਹੜੇ ਕਲਰ ਦੇਖੇ, ਕਲਰ ਡਿਜ਼ਾਈਨ ਦੀ ਕੋਈ ਇੱਥੇ ਗਿਣਤੀ ਨਹੀਂ ਹੈਗੀ। ਜਦੋਂ ਤੁਸੀਂ ਵਿਜ਼ਿਟ ਕਰੋਗੇ ਤੁਹਾਨੂੰ ਹਰ ਤਰ੍ਹਾਂ ਦਾ ਕਲਰ, ਹਰ ਤਰੀਕੇ ਦਾ ਫੈਬਰਿਕ ਉਰੇ ਮਿਲੇਗਾ। ਆਨਲਾਈਨ ਜੇ ਆਰਡਰ ਕਰਨਾ ਆ ਤੁਸੀਂ ਘਰ ਬੈਠ ਕੇ ਵੀ ਕਰ ਸਕਦੇ ਹੋ। ਜਿਸ ਤਰ੍ਹਾਂ ਮੈਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕੀ ਹਾਂ ਕਿ ਸਕਰੀਨ ਤੇ ਨੰਬਰ ਦਿੱਤੇ ਜਾ ਰਹੇ ਨੇ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਨੇ, ਹਰ ਮਾਰਕੀਟ ਦੇ ਵਿੱਚੋਂ ਆਮ ਮਾਰਕੀਟ ਦੇ ਨਾਲੋਂ ਬਹੁਤ ਹੀ ਸਸਤੇ ਰੇਟ ਨੇ ਉਰੇ। ਤਾਂ ਤੁਸੀਂ ਜਲਦੀ ਜਲਦੀ ਆਸ਼ੂ ਦੀ ਹੱਟੀ ਤੇ ਵਿਜ਼ਿਟ ਕਰੋ ਤੇ ਜੋ ਤੁਹਾਨੂੰ ਚਾਹੀਦਾ ਆਪਣੇ ਮਨਪਸੰਦ ਦਾ ਜੋ ਵੀ ਫੈਬਰਿਕ ਚਾਹੀਦਾ ਹੈ, ਕੋਈ ਵੀ ਕੱਪੜਾ ਚਾਹੀਦਾ, ਸੂਟ ਚਾਹੀਦਾ, ਟੀ-ਸ਼ਰਟ ਹੈ, ਨਾਈਟ ਸੂਟ ਹੈ, ਲੋਅਰ ਹੈ, ਮੁੰਡਿਆਂ ਵਾਸਤੇ ਸ਼ਰਟ ਹੈ, ਟੀ-ਸ਼ਰਟ ਹੈ, ਪਜਾਮਾ ਆ, ਉਹ ਜਲਦੀ ਜਲਦੀ ਵਿਜ਼ਿਟ ਕਰਕੇ ਇੱਥੋਂ ਆਪਣੇ ਮਨਪਸੰਦ ਦਾ ਕੋਈ ਵੀ ਕੱਪੜਾ ਲੈ ਸਕਦੇ ਨੇ। ਤੇ ਆਪਾਂ ਹੋਰ ਚੱਲਦੀ ਦੇਖਦੇ ਇਹਨਾਂ ਦੇ ਕੋਲ ਹੋਰ ਕੀ ਕੁਝ ਹੈਗਾ।
ਹੋਰ ਤੁਹਾਨੂੰ ਸਾਡੇ ਕੋਲ ਸੂਟ ਤਾਂ ਚਲੋ ਮਿਲਣੇ ਹੀ ਆ, ਲਹਿੰਗੇ, ਗਰਾਰੇ, ਸ਼ਰਾਰੇ, ਜੋ ਤੁਸੀਂ ਮਰਜ਼ੀ ਲੈ ਸਕਦੇ ਆ। ਵਿਆਹ ਸ਼ਾਦੀ ਜੋ ਵੀ ਤੁਸੀਂ ਸ਼ਾਪਿੰਗ ਕਰਨੀ ਆ, ਕੁੜਤੇ ਪਜਾਮੇ ਜੋ ਵੀ ਹੈ, ਜਿਹੜੇ ਕਸਟਮਰ ਪਹਿਲੋਂ ਆ ਚੁੱਕੇ ਆ ਉਹ ਤੁਹਾਨੂੰ ਦੱਸ ਦੇਣਗੇ, ਕਮੈਂਟਾਂ ਦੇ ਵਿੱਚ ਦੱਸ ਦੇਣਗੇ ਕਿ ਅਸੀਂ ਵਿਜ਼ਿਟ ਕੀਤੀ ਹੋਈ ਆ ਆਸ਼ੂ ਦੀ। ਸਭ ਕੰਪਲੀਟ ਸ਼ੋਰੂਮ ਜਿਹੜਾ ਤੁਹਾਨੂੰ ਇਹ ਸਾਡੀ ਆਸ਼ੂ ਦੀ ਹੱਟੀ 'ਚ ਮਿਲ ਜਾਣਾ, ਸਵੇਰੇ ਨੌ ਵਜੇ ਤੋਂ ਸ਼ਾਮ ਦੇ ਛੇ ਵਜੇ ਤੱਕ। ਸੰਡੇ ਹੁੰਦੀ ਆ ਕਲੋਜ਼ ਜੀ ਆਸ਼ੂ ਦੀ ਹੱਟੀ। ਬਾਕੀ ਟਾਈਮਿੰਗ ਤੁਸੀਂ ਵੀ ਦੱਸ ਦਿਓ।
ਵੀਰ ਜੀ ਮੈਨੂੰ ਦੱਸੋ, ਜਿਵੇਂ ਤੁਸੀਂ ਕਿਹਾ ਕਿ ਲਹਿੰਗੇ ਵਗੈਰਾ ਹਰ ਇੱਕ ਚੀਜ਼ ਹੈਗਾ, ਲੇਕਿਨ ਜਦੋਂ ਵਿਆਹ ਸ਼ਾਦੀ ਸੀਜ਼ਨ ਆਉਂਦੇ ਨੇ ਤਾਂ ਸੋਚਦੇ ਨੇ ਕਿ ਲਹਿੰਗੇ ਥੋੜੇ ਸਸਤੇ ਰੇਟ ਤੇ ਮਿਲ ਜਾਏ। ਕਿੰਨੇ ਕੁ ਰੇਟ ਤੋਂ ਸ਼ੁਰੂ ਹੋ ਜਾਂਦੇ?
ਬ੍ਰਾਈਡਲ ਲਹਿੰਗਾ ਪੰਜ ਹਜ਼ਾਰ ਛੇ ਹਜ਼ਾਰ ਤੋਂ ਸਟਾਰਟਿੰਗ ਹੋ ਜਾਂਦਾ, ਜਿਹੜਾ ਮਾਰਕੀਟ ਵਿੱਚ ਪੰਦਰਾਂ ਹਜ਼ਾਰ, ਸੋਲਾਂ ਹਜ਼ਾਰ ਜਾਂ ਅਠਾਰਾਂ ਹਜ਼ਾਰ ਰੈਂਟ ਨਾਲ ਦਿੱਤਾ ਜਾਂਦਾ, ਆਪਣੇ ਕੋਲ ਪੰਜ ਹਜ਼ਾਰ ਤੋਂ ਸਟਾਰਟਿੰਗ ਤੋਂ ਤੁਹਾਨੂੰ ਮਿਲ ਜਾਣਾ।
ਪਾਰਟੀ ਵੀਅਰ ਵੀ ਹੈ ਜਿਹੜੇ ਹੋਰ ਅਲੱਗ ਤੋਂ ਗਰਲਿਸ਼ ਲੁੱਕ ਦੇ ਲਹਿੰਗੇ ਵੀ ਹੁੰਦੇ ਨੇ ਜਾਂ ਗਾਊਨਸ ਹੁੰਦੇ ਨੇ।
ਇਹ ਤੁਹਾਨੂੰ ਸਾਰੀ ਵੈਰਾਈਟੀ, ਇੱਕ ਵਾਰੀ ਵਿਜ਼ਿਟ ਜ਼ਰੂਰ ਕਰਨੀ ਤੁਸੀਂ ਆਸ਼ੂ ਦੀ ਹੱਟੀ, ਮਿਲ ਤੁਹਾਨੂੰ ਸਭ ਕੁਝ ਹੀ ਜਾਣਾ, A to Z ਚੀਜ਼ ਮਿਲ ਜਾਣੀ ਆ। ਇੱਕ ਵਾਰ ਵਿਜ਼ਿਟ ਜ਼ਰੂਰ ਕਰਨੀ ਆ ਸਵੇਰੇ ਨੌ ਤੋਂ ਸ਼ਾਮ ਦੇ ਛੇ ਵਜੇ ਤੱਕ।
ਜੇ ਤੁਸੀਂ ਆਸ਼ੂ ਦੀ ਹੱਟੀ ਤੇ ਡਾਇਰੈਕਟ ਵਿਜ਼ਿਟ ਕਰਨਾ ਹੈ ਤਾਂ ਤੁਸੀਂ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਸਵੇਰੇ ਨੌ ਵਜੇ ਤੋਂ ਲੈ ਕੇ ਈਵਨਿੰਗ ਛੇ ਵਜੇ ਤੱਕ ਵਿਜ਼ਿਟ ਕਰ ਸਕਦੇ ਹੋ। ਤੇ ਅੱਜ ਤੁਹਾਨੂੰ ਅਸੀਂ ਆਸ਼ੂ ਦੀ ਹੱਟੀ ਤੇ ਮੁੰਡਿਆਂ ਦੇ ਲਈ ਕੀ ਟ੍ਰੈਂਡਿੰਗ ਆਇਆ ਸੀ, ਕੀ ਵੈਰਾਈਟੀ ਸੀਗੀ, ਕਿਹੜੇ ਫੈਬਰਿਕ ਸੀਗੇ ਸ਼ਰਟਾਂ ਤੇ, ਟੀ-ਸ਼ਰਟ, ਲੋਅਰ, ਪਜਾਮੇ, ਲੇਡੀਜ਼ ਵਾਸਤੇ ਨਾਈਟ ਸੂਟ ਵੀ ਸੀ, ਉਹ ਸਾਰੀ ਚੀਜ਼ਾਂ ਦਿਖਾਈਆਂ। ਤੇ ਤੁਸੀਂ ਹੁਣ ਸਕਰੀਨ ਤੇ ਨੰਬਰ ਦਿੱਤੇ ਗਏ ਨੇ, ਨੰਬਰ ਤੇ ਕੰਟੈਕਟ ਕਰੋ। ਆਨਲਾਈਨ ਜੇ ਬੁਕਿੰਗ ਕਰਾਣੀ ਆ ਤਾਂ ਆਨਲਾਈਨ ਬੁਕਿੰਗ ਕਰਾਓ। ਜੇ ਵਿਜ਼ਿਟ ਕਰਨਾ ਹੈ ਤੇ ਆਸ਼ੂ ਦੀ ਹੱਟੀ, Phagwara, opposite bus stand, near Axis Bank ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ, ਜਿਸ ਦੀ ਟਾਈਮਿੰਗ ਵੀ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਸਵੇਰ ਦੇ ਨੌ ਵਜੇ ਤੋਂ ਲੈ ਕੇ ਈਵਨਿੰਗ ਛੇ ਵਜੇ ਤੱਕ ਹੈ। ਤੁਸੀਂ ਵਿਜ਼ਿਟ ਕਰ ਸਕਦੇ ਹੋ ਤੇ ਬਿਲਕੁਲ ਵੀ ਦੇਰ ਨਾ ਕਰਨਾ, ਕਿਉਂਕਿ ਇੱਥੇ ਹਰ ਆਰਟੀਕਲ ਮਿਲਣ ਵਾਲਾ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਹੈ, ਬਿਲਕੁਲ ਤੁਹਾਡੇ ਬਜਟ ਦੇ ਵਿੱਚ ਹੈ ਤੇ ਘਬਰਾਉਣ ਦੀ ਬਿਲਕੁਲ ਵੀ ਲੋੜ ਨਹੀਂ। ਤੇ ਜਲਦੀ ਜਲਦੀ ਵਿਜ਼ਿਟ ਕਰੋ ਆਸ਼ੂ ਦੀ ਹੱਟੀ ਤੇ।